ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਸੂਬਾ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦਾ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚਲਦੇ ਪਿਛਲੇ 2.5 ਮਹੀਨਿਆਂ ਤੋਂ ਲਗਾਤਾਰ ਪੁਲਿਸ ਵੱਲੋਂ ਇਸ ਮੁਹਿੰਮ ਤਹਿਤ ਪਠਾਨਕੋਟ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਐਨਡੀਪੀਐਸ ਤਹਿਤ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ। ਦੱਸਦੇ ਚੱਲੀਏ ਕਿ ਪਿਛਲੇ 2.5 ਮਹੀਨਿਆਂ 'ਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ ਅਤੇ ਪੁਲਿਸ ਨੇ ਵੱਡੇ ਪੱਧਰ ਤੇ ਮਾਮਲੇ ਦਰਜ ਕੀਤੇ ਹਨ ਅਤੇ ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਠਾਨਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ। ਉਹਨਾਂ ਦੱਸਿਆ ਕਿ ਐਨਡੀਪੀਐਸ ਤਹਿਤ 126 ਮਾਮਲੇ ਦਰਜ ਕੀਤੇ ਗਏ ਨੇ ਅਤੇ 192 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੇਕਰ ਗੱਲ ਨਸ਼ੀਲੇ ਪਦਾਰਥਾਂ ਦੀ ਕਰੀਏ ਤਾਂ 3 ਕਿਲੋ 203 ਗ੍ਰਾਮ ਹੈਰੋਇਨ, 78 ਨਸ਼ੀਲੇ ਕੈਪਸੂਲ, 1 ਕਿਲੋ 435 ਗ੍ਰਾਮ ਚਰਸ, 5 ਕਿਲੋ 500 ਗ੍ਰਾਮ ਭੁੱਕੀ ਅਤੇ 3,36,302 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਨਸ਼ਾ ਤਸਕਰਾਂ ਦੀ ਜਾਇਦਾਦ ਵੀ ਸੀਲ ਕਰ ਦਿੱਤੀ ਗਈ ਹੈ, ਜਿਸ ਵਿੱਚ 4 ਕਰੋੜ 11 ਲੱਖ 4,500 ਰੁਪਏ ਕੀਮਤ ਦੀ ਪ੍ਰਾਪਰਟੀ ਸੀਲ ਕੀਤੀ ਜਾ ਚੁੱਕੀ ਹੈ ਅਤੇ 1 ਕਰੋੜ 19 ਲੱਖ 67,200 ਰੁਪਏ ਦੀ ਸੰਪਤੀ ਜ਼ਬਤ ਕਰਨੀ ਬਾਕੀ ਹੈ। ਉਹਨਾਂ ਕਿਹਾ ਕਿ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਪਠਾਨਕੋਟ ਪੁਲਿਸ ਸਲਾਖਾਂ ਦੇ ਪਿੱਛੇ ਧਕੇਲਦੀ ਰਹੇਗੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਪਿਛਲੇ ਅਸੀਂ ਤਕਰੀਬਨ 2.5 ਮਹੀਨਿਆਂ ਤੋਂ, 1 ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ, ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ 126 ਮੁਕੱਦਮੇ ਦਰਜ ਕਰਕੇ 192 ਸਮਗਲਰ ਤੇ ਪੈਡਲਰ ਨੂੰ ਇਕੱਲੇ 2.5 ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ 3.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ, ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ 68F ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ 4 ਕਰੋੜ 11 ਲੱਖ 14,500 ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ 1 ਕਰੋੜ 19 ਲੱਖ 67,200 ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਲਿਕਰ ਸਰ, ਲਿਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ, ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।